ਨੇਪਾਲੀ ਨੌਕਰ ਨੇ ਆਪਣਾ ਗੈਂਗ ਬਣਾ ਕੇ ਘਰ ਦੇ ਵਿੱਚ ਦਿਨ ਦਿਹਾੜੇ ਲੁੱਟ ਨੂੰ ਅੰਜਾਮ ਦਿੱਤਾ।
ਕੰਨੇ ਸੀੜੀਆਂ ਚੜ੍ਹ ਕੇ, ਮੇਰਾ ਕਮਰਾ ਹੈਗਾ ਉਹਦੇ ਨਾਲ ਉਹਨੇ ਪਹਿਲਾਂ ਮੇਡ ਨੂੰ ਬ- ਬੰਨ੍ਹਤਾ, ਬਾਥਰੂਮ ਦੇ ਵਿੱਚ ਬੰਨ੍ਹ ਕੇ ਰੱਖਤਾ ਤੇ ਇੱਕ ਪੂਰਾ ਅਲਮਾਰੀ ਫਲੋਰਾ ਕੀਤੀ ਹੋਈ ਸੀਗੀ ਆ।
ਜਦੋਂ ਇਹ ਸਾਰੀ ਵਾਰਦਾਤ ਹੋਈ, ਅ, ਨੌਕਰਾਨੀ ਅ, ਜਿਹੜੀ ਹੈ ਤੁਹਾਡੀ ਘਰ ਸੀ, ਨੌਕਰਾਨੀ ਨਾਲ ਕੋਈ ਮਾਰਕੁੱਟ ਤਾਂ ਨਹੀਂ ਕੀਤੀ ਉਹਨਾਂ ਨੇ?
ਤੇ ਮਾੜਾ ਜਿਹਾ ਮੂੰਹ ਦੇ ਵਿੱਚ ਕੱਪੜਾ ਪਾਤਾ ਸੀ, ਹੱਥ ਬੰਨ੍ਹਤੇ ਸੀਗੇ।
Rozana Spokesman ਦੇਖ ਰਹੇ ਹੋ ਤੁਸੀਂ, ਮੈਂ ਹਾਂ ਸੌਰਵ ਅਰੋੜਾ। ਜੇ ਤੁਸੀਂ ਵੀ ਆਪਣੇ ਘਰ ਦੇ ਵਿੱਚ ਇੱਕ ਨੇਪਾਲੀ ਨੌਕਰ ਰੱਖਿਆ ਤੇ ਇਹ ਖਬਰ ਤੁਹਾਡੇ ਲਈ ਬੜੀ ਖਾਸ ਹੈ, ਕਿਉਂਕਿ ਨੇਪਾਲੀ ਨੌਕਰ ਨੇ ਆਪਣਾ ਗੈਂਗ ਬਣਾ ਕੇ ਘਰ ਦੇ ਵਿੱਚ ਦਿਨ ਦਿਹਾੜੇ ਲੁੱਟ ਨੂੰ ਅੰਜਾਮ ਦਿੱਤਾ। ਜਿਹੜੇ ਘਰ ਦੇ ਮਾਲਕ ਹੈ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਭਾਜੀ, ਸ਼ੁੱਕਰਵਾਰ ਦਾ ਦਿਨ ਸੀ, ਘਰ ਦੇ ਵਿੱਚ ਕੀ ਹੋਇਆ ਸੀ, ਤੁਸੀਂ ਕਿੱਥੇ ਸੀ, ਤੁਹਾਡੀ ਪੂਰੀ ਫੈਮਿਲੀ ਕਿੱਥੇ ਸੀ, ਕੀ ਪੂਰੀ ਗੱਲ ਹੋਈ ਕੀ?
ਮੇਰੇ ਵਾਈਫ ਔਰ ਮੇਰੇ ਬੇਟਾ ਕੰਨੇ ਆ ਬੰਬੇ ਗਏ ਸੀ, ਐਡਮਿਸ਼ਨ ਕਰਾਉਣ ਗਏ ਸੀਗੇ। ਪਿੱਛੇ ਮੇਡ ਸੀਗੀ ਤੇ ਕੰਨੇ ਮੇਰੀ ਮੰਮੀ ਡੈਡੀ ਗਏ ਹੋਏ ਸੀ ਦੁਕਾਨ ਤੇ, ਔਰ ਉੱਥੇ ਘਰ ਦੇ ਵਿੱਚ ਆਪਾਂ ਤਿੰਨ ਜਾਣੇ ਸੀ, ਇੱਕ ਮੇਡ ਸੀ, ਮੇਰੀ ਅ, ਬੇਟੀ ਸੀਗੀ ਤੇ ਮੈਂ ਸੀਗਾ।
ਜੀ।
ਤੇ ਮੈਂ ਡੇਢ ਵਜੇ ਨਿਕਲਿਆ ਉੱਥੋਂ ਦੀ ਤੇ ਮਤਲਬ ਕਿ ਅ, ਪਿੱਛੇ ਇੱਕ ਨੇਪਾਲੀ ਨੌਕਰ ਤੇ ਉਹ ਵੀ ਸੀਗਾ। ਤੇ ਮੈਂ ਡੇਢ ਵਜੇ ਨਿਕਲਿਆ ਗਿਆ ਤੇ ਦੋ ਵਜੇ ਮੈਨੂੰ ਘਰੋਂ ਫੋਨ ਆਇਆ ਜਾਂ ਮੇਰੇ ਵਾਈਫ ਦਾ ਫੋਨ ਆਇਆ ਕਿ ਕੋਈ ਬੰਦਾ ਚੋਰ ਵੜੇ ਨੇ। ਤੇ ਮੈਂ ਫਟਾਫਟ ਗੱਡੀ ਵਾਪਸ ਮੋੜੀ ਤੇ ਮੈਂ ਅੰਦਾਜ਼ਾ ਢਾਈ ਵਜੇ ਕਰੀਬ ਆਪਣੇ ਘਰ ਪਹੁੰਚ ਗਿਆ। ਉਸ ਤੋਂ ਬਾਅਦ ਪਹੁੰਚਿਆ ਤੇ ਕੰਨੇ ਮੇਰੀ ਬੇਟੀ ਸਹਿਮੀ ਹੋਈ ਸੀਗੀ ਤੇ ਇਹਨਾਂ ਨੇ ਅ, ਉਹਨਾਂ ਨੇ ਦੱਸਿਆ ਕਿ ਇੱਕ ਨੇਪਾਲੀ ਨੇ ਚਾਰ ਲੜਕੇ ਬੁਲਾਏ ਸੀਗੇ ਤੇ ਉੱਪਰ ਕੰਨੇ ਸੀੜੀਆਂ ਚੜ੍ਹ ਕੇ, ਮੇਰਾ ਕਮਰਾ ਹੈਗਾ ਉਹਦੇ ਨਾਲ ਉਹਨੇ ਪਹਿਲਾਂ ਮੇਡ ਨੂੰ ਬ- ਬੰਨ੍ਹਤਾ, ਬਾਥਰੂਮ ਦੇ ਵਿੱਚ ਬੰਨ੍ਹ ਕੇ ਰੱਖਤਾ ਤੇ ਇੱਕ ਪੂਰਾ ਅਲਮਾਰੀ ਫਲੋਰਾ ਕੀਤੀ ਹੋਈ ਸੀਗੀ ਆ। ਤੇ ਮੈਂ ਜਦ ਤੱਕ ਪੁਲਿਸ ਉਹ ਸੀ ਉਹਨਾਂ ਨੂੰ ਫੋਨ ਕਰਤਾ ਸੀਗਾ, ਉਹ ਵੀ ਜਦ ਤੱਕ ਪਹੁੰਚ ਚੁੱਕੇ ਸੀ ਉੱਥੇ। ਤੇ ਉਹਨਾਂ ਨੇ ਉਸ ਵਾਰਦਾਤ ਦੇ ਵਿੱਚ ਦੇਖਿਆ ਕਿ ਮੇਰੀ ਬੇਟੀ ਬੜੀ ਬਾਰ-ਬਾਰ ਬਚੀ। ਇਹਨਾਂ ਨੇ ਮਾ- ਉਸ ਤੋਂ ਬਾਅਦ ਮੇਰੇ ਬੇਟੀ ਦੇ ਕਮਰੇ 'ਚ ਗਏ, ਕੁਦਰਤੀ ਉਹਦਾ ਮੋਬਾਈਲ ਔਨ ਸੀਗਾ, ਜਿਹਦੇ ਕਾਰਨ ਕੁਦਰਤੀ ਉਹਦਾ ਬਚਾਅ ਹੋ ਗਿਆ।
ਨਹੀਂ, ਤੁਹਾਡੀ ਅ, ਤੁਸੀਂ ਕਹਿ ਰਹੇ ਹੋ ਕਿ ਮੇਰੀ ਬੇਟੀ ਸਹਿਮੀ ਹੋਈ ਸੀ, ਬੇਟੀ ਵੀ ਤੁਹਾਡੀ ਘਰ ਹੀ ਸੀਗੀ?
ਬੇਟੀ ਮੇਰੇ ਘਰ ਸੀਗੀ ਤੇ ਮੇਡ ਵੀ ਘਰ ਸੀਗੀ ਤੇ ਮੇਡ ਨੂੰ ਉਹਨੇ ਬੰਨ੍ਹਤਾ ਸੀਗਾ।
ਜੀ
ਤੇ ਜੋ ਬੇਟੀ ਦੇ ਕਮਰੇ 'ਚੋਂ ਵੜੇ ਨੇ ਤੇ ਉਹਦਾ ਮੋਬਾਈਲ ਔਨ ਦੇਖ ਕੇ ਉਹ ਕੰਨੇ ਉਹਨੇ ਸ਼ੋਰ ਮਚਾਤਾ ਤੇ ਫੋਨ 'ਚ ਵੀ ਆਵਾਜ਼ ਪਹੁੰਚ ਗਈ, ਕੁਝ ਘਬਰਾ ਕੇ ਉਹ ਨਿਕਲ ਗਏ ਫਿਰ।
ਜੀ।
ਤੇ ਉਸ ਦੌਰਾਨ ਤੇ ਪੁਲਿਸ ਵਾਲਿਆਂ ਨੇ ਸਾਰੇ ਤਹਿਕੀਕਾਤ ਕੀਤੀ, ਚੈੱਕ ਕੀਤਾ ਕਿ ਇਹ ਕੀ ਕਿਉਂ ਵਾਰਦਾਤ ਹੋਈ ਆ। ਇਹਦੇ ਬਾਰੇ ਮੈਂ ਇਹਨਾਂ ਨੂੰ ਇੱਕ ਡੇਢ ਮਹੀਨਾ ਪਹਿਲਾਂ ਨੇਪਾਲੀ ਨੂੰ ਮੈਂ ਲੈ ਕੇ ਗਿਆ ਸੀ, ਪੁਲਿਸ ਥਾਣੇ ਗਿਆ ਸੀ ਵੈਰੀਫਿਕੇਸ਼ਨ ਵਾਸਤੇ।
ਜੀ।
ਨਹੀਂ ਤਾਂ ਆਮ ਤੌਰ ਤੇ ਅੱਜ ਕੱਲ੍ਹ ਹੁੰਦਾ ਕਿ ਅੱਜ ਕੱਲ੍ਹ ਕਹਿੰਦੇ ਕਿ ਪੁਲਿਸ ਵੈਰੀਫਿਕੇਸ਼ਨ ਕਰੋ ਤਾਂ ਆਪਾਂ ਪਰਚਾ ਦਰਜ ਕਰਦੇ ਹਾਂ।
ਹੂੰ
ਇਹਦੇ ਵਾਸਤੇ ਮੈਂ ਸਪੈਸ਼ਲ ਗਿਆ ਉਹਨਾਂ ਨੂੰ।
ਹੂੰ
ਪਹਿਲਾਂ ਬਸੰਤ ਦੇਵੀ ਨੂੰ ਗਿਆ, ਉੱਥੇ ਮੈਨੂੰ ਜਿਹੜੇ ਉੱਥੇ ਬੰਦੇ ਮੁਨਸ਼ੀ ਨੇ ਕਿਹਾ ਮੈਨੂੰ ਕਿ ਆਪਾਂ ਨਾ ਨੇਪਾਲੀਆਂ ਦੀ ਵੈਰੀਫਿਕੇਸ਼ਨ ਨਹੀਂ ਕਰਦੇ।
ਅੱਛਾ ਜੀ।
ਮੈਂ ਕਿਹਾ ਜੀ ਕਿਉਂ ਨਹੀਂ ਕਰਦੇ ਤੁਸੀਂ? ਕਹਿੰਦੇ ਜੀ ਉਹ ਇੱਕ ਵਾਰੀ ਨਾ ਸਾਨੂੰ ਕੋਈ ਵਾਰਦਾਤ ਹੋਈ ਕਰਕੇ ਚਲੇ ਗਿਆ ਸੀ ਤੇ ਨੇਪਾਲੀ ਉਦੋਂ ਪੁਲਿਸ ਗਈ ਸੀ ਨੇਪਾਲ ਲੱਭਣ ਵਾਸਤੇ ਤੇ ਉਹਨਾਂ ਨੇ ਪੁਲਿਸ ਵਾਲੇ ਨੂੰ ਹੀ ਮਾਰਤਾ ਤੇ ਡਰ ਦੇ ਮਾਰੇ ਆਪਾਂ ਵੈਰੀਫਿਕੇਸ਼ਨ ਨਹੀਂ ਕਰਦੇ।
ਅੱਛਾ ਜੀ। ਹੂੰ
ਮੈਂ ਕਿਹਾ ਫਿਰ ਉਹਨਾਂ ਨੂੰ ਫਿਰ ਆਪਾਂ ਅਲਾਉ ਕਿਉਂ ਕਰਦੇ ਹੈਗੇ ਆ?
ਅੱਛਾ ਜੀ।
ਮੈਂ ਕਿਹਾ ਉਹਨੂੰ ਇੱਥੇ ਆਉਣ ਨਹੀਂ ਆਉਣਾ ਨਹੀਂ ਚਾਹੀਦਾ। ਫਿਰ ਉਹਨਾਂ ਨੂੰ ਕਹਿੰਦੇ ਚੋਰੀ ਆ ਜਾਂਦੇ ਨੇ।
ਹੂੰ।
ਮੈਂ ਚੋਰੀ ਆ, ਇਹਨਾਂ ਨੂੰ ਫੜ ਕੇ ਫਿਰ ਉਹਨੂੰ ਸਾਈਡ ਤੇ ਕਰੋ ਜਾਂ ਕੁਝ ਹੋਣਾ ਚਾਹੀਦਾ, ਸਿਕਿਉਰਿਟੀ ਕਿੱਦਾਂ ਹੋਏਗੀ ਤੁਹਾਡੀ?
ਪਰ ਅ, ਜਿਹੜੇ ਤੁਹਾਡੇ ਕੇਸ ਦੇ ਆਈਓ ਹੈ ਪ੍ਰਿਤਪਾਲ, ਉਹਨਾਂ ਨਾਲ ਮੇਰੀ ਗੱਲ ਹੋਈ, ਉਹ ਕਹਿੰਦੇ ਤੁਸੀਂ ਬਿਆਨ ਨਹੀਂ ਲਿਖਾ ਰਹੇ ਕਿ ਐਦਾਂ ਦੀ ਤਾਂ ਕੋਈ ਗੱਲ ਹੋਈ ਨਹੀਂ, ਘਰ ਦੇ ਵਿੱਚ ਕੋਈ ਲੁੱਟ ਹੋਈ ਨਹੀਂ।
ਨਹੀਂ, ਉਸੇ ਮੈਨੂੰ ਬਿਆਨ ਲਿਖਾਇਆ ਸੀਗੇ। ਮੈਂ ਕਿਹਾ ਜੀ ਮੈਨੂੰ ਇਹਦੇ 'ਚ ਪਤਾ ਨਹੀਂ ਇਹਨਾਂ ਦਾ ਅਲਮਾਰੀ 'ਚ ਕੀ ਰੱਖਿਆ ਹੁੰਦਾ ਹੈਗਾ। ਮੈਂ ਕਿਹਾ ਮੇਰੀ ਵਾਈਫ ਇੱਕ ਦੋ ਦਿਨ 'ਚ ਆ ਜਾਂਦੇ ਨੇ, ਉਹ ਦੇਖ ਕੇ ਦੱਸਣਗੇ ਕੀ ਕੀ ਚੋਰੀ ਹੋ ਗਿਆ ਹੈਗਾ।
ਹੂੰ।
ਤੇ ਉਹਨਾਂ ਨੇ ਕੁਝ ਸਮਾਨ ਉਹਨਾਂ ਰੱਖਿਆ ਸੀਗਾ, ਉਹਨਾਂ ਨੇ ਤਿੰਨ ਅੰਗੂਠੀਆਂ ਦੀ ਗੱਲ ਕੀਤੀ ਸੀਗੀ ਤੇ ਪੰਜਾਹ ਹਜ਼ਾਰ ਰੁਪਇਆ, ਲੱਖ ਰੁਪਇਆ ਕੈਸ਼ ਸੀਗਾ।
ਜੀ।
ਤੇ ਉਹ ਕਹਿੰਦੇ ਮੈਂ ਆ ਕੇ ਪਹਿਲਾਂ ਚੈੱਕ ਕਰ ਲੈਂਦੀ ਕਿ ਪਿਆ ਪਿਆ ਹੀ ਨਾ ਹੋਵੇ, ਤੇ ਇਸ ਕਰਕੇ ਸਾਨੂੰ ਤਾਂ ਪਤਾ ਹੀ ਨਹੀਂ ਇਹਦੇ ਬਾਰੇ ਕਿ ਉਹਨਾਂ ਦੀ ਅਲਮਾਰੀ 'ਚ ਕੀ ਹੁੰਦਾ ਅੱਜ ਕੱਲ੍ਹ।
ਹੂੰ। ਹੂੰ।
ਤੇ ਜਦੋਂ ਹੁਣ ਅੱਜ ਕੱਲ੍ਹ ਆਏ ਨੇ ਤੇ ਉਹਨਾਂ ਨੇ ਹੁਣ ਚੈੱਕ ਕੀਤਾ ਤੇ ਆਹ ਚੀਜ਼ ਦੀ ਚੋਰੀ ਪਾਈ ਗਈ ਹੈ।
ਕੀ ਹੋਇਆ, ਨੁਕਸਾਨ ਹੋਇਆ ਕੀ ਹੈ?
ਸਰ ਜੀ, ਪੰਜਾਹ ਹਜ਼ਾਰ ਰੁਪਏ ਕੈਸ਼ ਨਿਕਲ ਗਿਆ ਹੈਗਾ ਤੇ ਤਿੰਨ ਅੰਗੂਠੀਆਂ ਹੈਗੀ ਸੋਨੇ ਦੀਆਂ, ਉਹ ਚਲੇ ਗਈਆਂ, ਜਿਹਦੀ ਸਮਝ ਲਓ ਕਿ ਹੋਊਗਾ ਤਿੰਨ ਚਾਰ ਤੋਲੇ ਦਾ ਸੋਨਾ ਹੋਏਗਾ।
ਅੱਛਾ ਜੀ। ਅੱਛਾ ਜੀ।
ਇਹ ਮੇਨ ਚੋਰੀ ਹੋਇਆ।
ਹੂੰ। ਤੇ ਹੁਣ ਤੁਸੀਂ ਅ, ਪੁਖਤਾ ਜਿਹੜੇ ਬਿਆਨ ਆ ਉਹ ਪੁਲਿਸ ਨੂੰ ਲਿਖਾਏ ਹਜੇ ਕਿ ਨਹੀਂ ਲਿਖਾਏ?
ਮੈਂ ਉਹਨੂੰ ਜਿਹੜੇ ਉਸ ਦਿਨ ਜਦੋਂ ਆਏ ਸੀਗੇ ਸ਼ੁੱਕਰਵਾਰ ਨੂੰ, ਉਦੋਂ ਮੈਂ ਬਿਆਨ ਦੱਸਦੇ ਸੀਗੇ ਜੋ ਹਕੀਕਤ ਸੀਗੀ, ਤੇ ਜਿਹੜੀ ਆ ਚੋਰੀ ਦੇ ਬਾਰੇ ਇਹਦੇ ਬਾਰੇ ਉਹਨਾਂ ਨੂੰ ਬਿਆਨ ਜਾ ਕੇ ਦੱਸਣਾ ਹੈਗਾ।
ਅੱਛਾ ਜੀ। ਕਿਉਂਕਿ ਮੇਰੀ ਹੁਣ ਹੁਣੀ ਪੰਜ ਮਿੰਟ ਪਹਿਲੇ ਗੱਲ ਹੋਈ ਹੈ, ਉਹ ਕਹਿੰਦੇ ਕਿ ਉਹਨਾਂ ਨੇ ਕੋਈ ਸਾਨੂੰ ਬਿਆਨ ਨਹੀਂ ਲਿਖਾਏ, ਕਿ ਉਹਨਾਂ ਵੱਲੋਂ ਦੇਰੀ ਕੀਤੀ ਜਾ ਰਹੀ ਹੈ। ਪੁਲਿਸ ਤਾਂ ਕਹਿ ਰਹੀ ਹੈ ਪਰਚਾ ਦਰਜ ਕਰਨ ਨੂੰ ਤਿਆਰ ਆ।
ਨਹੀਂ ਨਹੀਂ, ਉਹਦਾ ਤਾਂ ਮੈਂ ਕਿਹਾ ਜੋ ਚੀਜ਼ ਉਹਨੂੰ ਕਲੀਅਰ ਦੱਸੀ ਸੀ, ਮੈਂ ਝੂਠ ਨਹੀਂ ਬੋਲਿਆ ਉਹਨਾਂ ਨੂੰ। ਮੈਂ ਕਿਹਾ ਜੀ ਇਹਦੇ ਬਾਰੇ ਚੋਰੀ ਦਾ ਮੈਨੂੰ ਅੱਜ ਹੀ ਸਵੇਰੇ ਮੈਡਮ ਜਦੋਂ ਆਈ ਹੈ ਦਸ ਗਿਆਰਾਂ ਵਜੇ, ਅੱਜ ਹੀ ਦੱਸਿਆ ਉਹਨਾਂ ਨੇ ਮੈਨੂੰ। ਤੇ ਅੱਜ ਮੈਂ ਕੁਝ ਕੰਮ ਸੀਗਾ ਤੇ ਹੁਣ ਮੈਂ ਉਹ ਮੈਂ ਸ਼ਾਮ ਨੂੰ ਜਾ ਕੇ ਇਹਦੇ ਬਾਰੇ ਚੋਰੀ ਦੇ ਬਾਰੇ ਦੱਸਣਾ ਹੈਗਾ। ਬਾਕੀ ਤੁਹਾਨੂੰ ਦੱਸੀ ਜੋ ਸਾਰਾ ਕੁਝ।
ਹੂੰ।
ਤੇ ਪਰਸੋਂ ਸੰਡੇ ਦੇ ਦਿਨ ਸੀਗਾ, ਇਹਨਾਂ ਨੂੰ ਪ- ਪ੍ਰਿਤਪਾਲ ਨੂੰ ਲੈ ਕੇ ਆਪਾਂ ਉਹਨਾਂ ਦੇ ਜਿਹੜੇ ਆਧਾਰ ਕਾਰਡ ਬਣੇ ਹੋਏ ਨੇ ਨੇਪਾਲੀਆਂ ਦੇ, ਉਸ ਆਧਾਰ ਕਾਰਡ ਤੇ ਵੀ ਆਪਾਂ ਜਾ ਕੇ ਆਏ ਹਾਂ। ਉਸ ਆਧਾਰ ਕਾਰਡ ਤੇ ਕੁਝ ਪੁੱਛਤਾਛ ਕੀਤੀ ਤਾਂ ਉਹ ਆਧਾਰ ਕਾਰਡ ਜਿੱਥੇ ਹੈਗੇ ਨੇ ਉੱਥੇ ਕੋਈ ਨਹੀਂ ਰਹਿੰਦਾ ਹੈਗਾ।
ਹੂੰ।
ਬਾਕੀ ਸਾਡੇ ਇੱਥੇ ਗੌਰਮੈਂਟ ਜਿਹੜੀ ਹੈਗੀ ਆਧਾਰ ਕਾਰਡ ਵੀ ਅੱਧੇ ਬਣਾ ਕੇ ਦੇ ਦਿੰਦੀ ਉਹਨਾਂ ਨੂੰ।
ਅੱਛਾ ਜੀ।
ਇਹ ਵੀ ਇੱਕ ਬੜਾ ਅਨਸੇਫਟੀ ਪੁਆਇੰਟ ਹੈਗਾ।
ਹੂੰ। ਜਦੋਂ ਜਦੋਂ ਇਹ ਸਾਰੀ ਵਾਰਦਾਤ ਹੋਈ, ਅ, ਨੌਕਰਾਨੀ ਅ, ਜਿਹੜੀ ਹੈ ਤੁਹਾਡੀ ਘਰ ਸੀ, ਨੌਕਰਾਨੀ ਨਾਲ ਕੋਈ ਮਾਰਕੁੱਟ ਤਾਂ ਨਹੀਂ ਕੀਤੀ ਉਹਨਾਂ ਨੇ?
ਵੀ ਮਾੜਾ ਜਿਹਾ ਮੂੰਹ ਦੇ ਵਿੱਚ ਕੱਪੜਾ ਪਾਤਾ ਸੀ, ਹੱਥ ਬੰਨ੍ਹਤੇ ਸੀਗੇ ਤੇ ਮਾੜਾ ਮੋਟਾ ਜੋ ਵੀ ਖਿੱਚਧੂ ਹੋਈ ਹੈ ਜਿਹੜੀ ਹੋਈ ਉਹਨਾਂ ਦੀ।
ਹੂੰ।
ਤੇ ਬਾਕੀ ਸੀ ਕਿ ਛੁਰਾ ਛੁਰੀ ਨਹੀਂ ਮਾਰੀ ਇਹਨਾਂ ਨੇ, ਪਰ ਇਹਨਾਂ ਕੋਲ ਇੱਕ ਸ਼ਰੇਆਮ ਅੱਜ ਛੁਰਾ ਲੈ ਕੇ ਘੁੰਮ ਰਹੇ ਸੀ।
ਹੂੰ।
ਉਹ ਮੈਂ ਅੱਜ ਤੁਹਾਨੂੰ ਫੋਟੋ ਹੀ ਦੱਸ ਰਿਹਾ ਕਿ ਇਸ ਲੜਕੇ ਨੇ ਮੈਨੂੰ ਇੱਕ ਦੋ ਇਹਨੇ ਚਾਰ ਪੰਜ ਦਿਨ ਪਹਿਲਾਂ ਹੀ ਕੋਈ ਵਾਰਦਾਤ ਕਰਕੇ ਆਇਆ ਹੋਇਆ, ਉਹਦੀ ਅਖਬਾਰ 'ਚ ਫੋਟੋ ਆਈ ਹੈ, ਉਹ ਸੇਮ ਉਹੀ ਸੇਮ ਉਹੀ ਬੰਦਾ ਲੱਗ ਰਿਹਾ ਇਹ ਵੀ। ਤੇ ਮੈਂ ਕਿਹਾ ਇਹ ਗੈਂਗ ਬਣਾ ਕੇ ਘੁੰਮ ਰਹੇ ਨੇ।
ਹੂੰ।
ਤੇ ਮੇਰਾ ਕਹਿਣ ਦਾ ਮਤਲਬ ਹੈ ਇਹ ਇਹ ਕ੍ਰਾਈਮ ਇਸ ਲਈ ਕਿਉਂ ਹੋ ਰਿਹਾ ਹੈਗਾ, ਕਿਉਂਕਿ ਜਾਂ ਤਾਂ ਆਪਾਂ ਨੂੰ ਸਜ਼ਾ ਨਹੀਂ ਦੇ ਪਾ ਰਹੇ ਜਾਂ ਇਹਦੇ ਤੇ ਆਪਾਂ ਸਿੱਖਿਆ ਨਹੀਂ ਲਗਾ ਪਾ ਰਹੇ। ਇਹ ਕ੍ਰਾਈਮ ਹੋਰ ਕਿਉਂ ਵੱਧ ਰਿਹਾ ਹੈਗਾ, ਇਹ ਆਪਣਾ ਪਤਾ ਜਾਂਦਾ।
ਇਹ ਜਦੋਂ ਤੁਸੀਂ ਉਸ ਨੇਪਾਲੀ ਦੀ ਵੈਰੀਫਿਕੇਸ਼ਨ ਕਰਾਉਣ ਗਏ ਸੀਗੇ ਥਾਣੇ, ਉਹੀ ਤਾਂ ਨਹੀਂ ਉਹਦੇ ਮਨ 'ਚ ਡਰ ਪੈ ਗਿਆ ਮੇਰੀ ਵੈਰੀਫਿਕੇਸ਼ਨ ਕਰਾ ਦੇਣਗੇ ਕਿ ਜੇ ਮੈਂ ਕੋਈ ਵਾਰਦਾਤ ਕਰੂੰਗਾ ਫੜਿਆ ਜਾਊਂਗਾ?
ਨਹੀਂ, ਵੈਰੀਫਿਕੇਸ਼ਨ ਤਾਂ ਜੋ ਕਰਾਉਣ ਕਿਸੇ ਨੇ ਨਹੀਂ ਕੀਤੀ ਤਾਂ ਉਹਨੂੰ ਤਾਂ ਉਲਟਾ ਹੋਰ ਆਜ਼ਾਦੀ ਮਿਲ ਗਈ ਇਸ ਚੀਜ਼ ਦੀ ਕਿ ਮੇਰੀ ਤਾਂ ਵੈਰੀਫਿਕੇਸ਼ਨ ਹੋ ਨਹੀਂ ਰਹੀ ਤੇ ਮੈਂ ਤਾਂ ਕਦੇ ਪੁਲਿਸ ਰਿਕਾਰਡ 'ਚ ਹੀ ਨਹੀਂ ਆ ਰਿਹਾ।
ਹੂੰ। ਹੂੰ। ਹੂੰ।
ਉਹਨਾਂ ਨੇ ਇਸ ਚੀਜ਼ ਦਾ ਖੁੱਲ੍ਹਾ ਛੂਟ ਮਿਲ ਰਹੀ ਹੈ ਨਾ, ਤਾਂ ਹੀ ਉਸ ਚੀਜ਼ ਨੂੰ ਚੋਰੀ ਕਰਨ ਤੇ ਆ ਗਿਆ ਅਗਲਾ।
ਹੂੰ। ਹੂੰ।
ਜੇ ਉਹਦੀ ਵੈਰੀਫਿਕੇਸ਼ਨ ਕੀਤੀ ਹੁੰਦੀ ਤੇ ਫਿਰ ਇਹ ਵਾਰਦਾਤ ਨਾ ਹੁੰਦੀ ਤਾਂ।
ਉਹ ਜਿਹੜਾ ਨੇਪਾਲੀ ਤੁਸੀਂ ਰੱਖਿਆ, ਕਿਸ ਦੇ ਥਰੂ ਰੱਖਿਆ ਸੀ ਜਾਂ ਆਪ ਹੀ ਤੁਹਾਡੇ ਕੋਲ ਆ ਗਿਆ ਕਿ ਮੈਨੂੰ ਰੱਖ ਲਓ?
ਨਹੀਂ, ਉਹ ਕਿਤੇ ਕੋਈ ਆਪਣਾ ਚੰਡੀਗੜ੍ਹ ਇੱਕ ਲੜਕਾ ਰਹਿੰਦਾ ਹੈਗਾ, ਉਹਦਾ ਨਾਮ ਹੈਗਾ ਕੀ ਨਾਮ, ਪ੍ਰੇਮ ਕਰਕੇ ਨਾਮ ਉਹਦਾ, ਤੇ ਉਹਨੇ ਰਖਵਾਇਆ ਸੀਗਾ।
ਅੱਛਾ ਜੀ।
ਤੇ ਉਹਨੂੰ ਫਿਰ ਫੋਨ ਤੇ ਪੁੱਛਿਆ ਕਿ ਬਈ ਕੌਣ ਹੈ, ਕਿੱਥੇ ਹੈ। ਫਿਰ ਉਹਨੇ ਇੱਕ ਆਪਣੀ ਭ- ਅਹ ਉਹਨੇ ਕਿਹਾ ਉਹ ਮੇਰੇ ਭਰਾ ਨੂੰ ਜਾਣਦਾ ਹੈਗਾ, ਉਹਦੇ ਭਰਾ ਦੀ ਫੋਟੋ ਮੰਗਵਾਈ ਉਹ ਤੋਂ। ਫਿਰ ਪਰਸੋਂ ਜਾ ਕੇ ਆਪਾਂ ਇੱਥੇ ਬਸੰਤ ਰੈਸਟੋਰੈਂਟ ਵੀ ਗਏ ਹੈਗੇ ਆ ਪੁਲਿਸ ਵਾਲੇ ਲੈ ਕੇ, ਪਰ ਉੱਥੇ ਉਹਨਾਂ ਨੇ ਛਾਣਬੀਨ ਨਹੀਂ ਕਰਨ ਦਿੱਤੀ ਜਾਂ ਦੇ- ਦੇਖਣ ਨਹੀਂ ਦਿੱਤਾ ਕਿ ਕੌਣ ਹੈਗਾ।
ਹੂੰ
ਉਹ ਵੀ ਆਪਣੀ ਗੱਲਾਂ ਥੋੜ੍ਹੀ ਛੁਪਾਉਣ ਲੱਗ ਗਏ, ਬਾਕੀ ਸਾਡੀ ਕੋਈ ਪ੍ਰੋ- ਪੂਰੀ ਤਰ੍ਹਾਂ ਹੈਲਪ ਨਹੀਂ ਕੀਤੀ, ਜਿਹਦੇ ਜਿਹਦੇ ਕਾਰਨ ਸਾਨੂੰ ਬੰਦੇ ਪਕੜਾਉਣ ਦੇ ਵਿੱਚ ਮਦਦ ਨਹੀਂ ਕਰ ਪਾਏ ਉਹ।
ਹੂੰ ਹੂੰ
ਹੁਣ ਇਹ ਦੇਖੋ ਕਿ ਅਗਰ ਇਹ ਕ੍ਰਾਈਮ ਅਗਰ ਇੱਦਾਂ ਹੀ ਚੱਲਦਾ ਰਿਹਾ ਤੇ ਇਹਦੀ ਵਾਰਦਾਤ ਹੋਰ ਵਧੀ ਗਈ ਤਾਂ ਆਪਣਾ ਸਾਨੂੰ ਦਿੱਕਤ ਦਿੱਕਤ ਹੈਗੀ ਹੈ ਤਾਂ।
ਹੂੰ
ਔਰ ਇਹ ਦੂਜੀ ਪ੍ਰੋਬਲਮ ਹੈਗੀ ਕਿ ਸਾਡੇ ਕਲੋਨੀ ਦੇ ਇੱਕ ਤਾਂ ਗੇਟ ਨਹੀਂ ਲੱਗੇ ਹੋਏ।
ਹੂੰ
ਇਹਦੇ ਵਾਸਤੇ ਵੀ ਮੈਂ ਚਾਹੁੰਦਾ ਕਿ ਇਹ ਕੁਛ ਆਪਣੇ ਗੌਰਮੈਂਟ ਕੋਲ ਸਟੈਪ ਪੱਕੇ ਹੋਣੇ ਚਾਹੀਦੇ ਆ ਕਿ ਕੋਈ ਵੀ ਕਲੋਨੀ ਆ, ਗੇਟ ਤੋਂ ਬਗੈਰ ਨਹੀਂ ਹੋਣੀ ਚਾਹੀਦੀ।
ਕੋਈ ਇਹਦੀ ਜਿਹੜੀ ਪੂਰੀ ਵਾਰਦਾਤ ਹੋਈ, ਇਹਦੀ ਕੋਈ ਸੀਸੀਟੀਵੀ ਆਈ, ਇਹਦੀ ਕੁਝ ਲੱਗੇ ਕੋਈ ਅੰਦਰ ਘਰ ਦੇ ਅੰਦਰ?
ਹਾਂ, ਇਹਦੇ ਵਿੱਚ ਗਲੀ ਦੇ ਵਿੱਚ ਜਿਹੜੇ ਕੈਮਰਾ ਲੱਗੇ ਸੀ, ਉਹਦੀ ਰਿਕਾਰਡਿੰਗ ਕਰਕੇ ਮੈਂ ਇਹਨਾਂ ਨੂੰ ਤੁਹਾਨੂੰ ਦਿੱਤੀ ਹੈਗੀ ਆ ਤੇ ਉਹ ਤੁਹਾਨੂੰ ਹੁਣੇ ਦੇ ਦਾਂਗਾ ਸਾਰੀਆਂ ਵੀਡੀਓ। ਉਹਦੇ ਵਿੱਚ ਸਾਫ਼ ਸ਼ਕਲਾਂ ਆਈਆਂ ਹੋਈਆਂ ਇਹਨਾਂ ਦੀਆਂ, ਤਿੰਨ ਬੰਦੇ ਦੀ ਸਾਫ਼ ਸ਼ਕਲਾਂ ਨਜ਼ਰ ਆ ਰਹੀਆਂ।
ਹੂੰ
ਤੇ ਉਹਦੇ ਵਿੱਚ ਮੈਂ ਚਾਹੁੰਦਾ ਕਿ ਉਹਦੇ ਥਰੂ ਉਹਨਾਂ ਨੂੰ ਲੱਭਣ ਦੀ ਕੋਸ਼ਿਸ਼ ਕਰੋ ਕੀ ਕਰਨਾ ਸਕਦੇ।
ਤੇ ਬੰਦੇ ਆਏ ਕਿਹਦੇ ਤੇ ਸੀ? ਪੈਦਲ ਸੀਗੇ ਜਾਂ ਕਿਸੇ ਬਾਈਕ ਤੇ ਆਏ ਸੀ?
ਪੈਦਲ ਪੈਦਲ ਆਏ ਸੀ ਬਿਲਕੁਲ।
ਪੈਦਲ ਆਏ।
ਔਰ ਇਹਨਾਂ ਨੂੰ ਦੇਖੋ, ਗੇਟ ਸਾਡੇ ਕਲੋਨੀ ਗੇਟ ਨਾ ਲੱਗਣ ਦੇ ਕਾਰਨ ਸ਼ੇਰਮ ਆਰਾਮ ਨਾਲ ਲਾ ਕੇ ਆਰਾਮ ਨਾਲ ਚਲੇ ਗਏ। ਅਗਰ ਕਲੋਨੀ ਗੇਟ ਲੱਗਿਆ ਹੁੰਦਾ ਤਾਂ ਵੀ ਆਪਣੀ ਸਿਕਿਉਰਿਟੀ ਹੁੰਦੀ ਨਾ ਹੁੰਦੀ।
ਹੂੰ
ਇੱਕ ਕਲੋਨੀ ਗੇਟ ਦੀ ਵੀ ਸਾਡੀ ਬੜੀ ਪ੍ਰੋਬਲਮ ਹੈਗੀ ਹੈ। ਆਪਣਾ ਇੱਕ ਇੰਡੀਆ ਦਾ ਵੀ ਇੱਕ ਸਮਝ ਲਓ ਐਂਟਰੀ ਗੇਟ ਮਿਲ ਗਿਆ ਉਹਨੂੰ ਤੇ ਕਲੋਨੀ ਦਾ ਵੀ ਗੇਟ ਮਿਲ ਗਿਆ, ਸਾਡਾ ਗੇਟ ਵੀ ਐਂਟਰੀ ਮਿਲ ਗਈ। ਉਹ ਤਿੰਨ ਜਗ੍ਹਾ ਐਂਟਰੀ ਕਰ ਗਿਆ, ਤਿੰਨੋਂ ਜਗ੍ਹਾ ਤੋਂ ਬਾਹਰ ਬਾਹਰਲਾ ਚਲੇ ਵੀ ਜਾ ਰਿਹਾ।
ਤੁਹਾਡਾ ਤੁਹਾਡਾ ਪੂਰਾ ਨਾਮ ਕੀ ਹੈ?
ਰੋਹਿਤ ਬੇਰੀ।
ਰੋਹਿਤ ਬੇਰੀ। ਅ, ਪਿਛਲੇ ਦਿਨੋਂ ਸ਼ੁੱਕਰਵਾਰ ਰੋਹਿਤ ਬੇਰੀ ਦੇ ਘਰ ਦਿਨ ਦਿਹਾੜੇ ਘਰ ਦੇ ਅੰਦਰ ਪੰਜ ਲੁਟੇਰੇ ਵੜਦੇ ਆ। ਇੱਕ ਦੱਸਿਆ ਜਾ ਰਿਹਾ ਹੈ ਕਿ ਇਹਨਾਂ ਦੇ ਘਰ ਨੇਪਾਲੀ ਜਿਹੜਾ ਰੱਖਿਆ ਹੋਇਆ ਸੀ, ਉਹਦੇ ਚਾਰ ਸਾਥੀ ਘਰ ਦੇ ਅੰਦਰ ਆਉਂਦੇ ਆ ਤੇ ਘਰ ਦੇ ਅੰਦਰ ਆ ਕੇ ਇਹਨਾਂ ਦੀ ਨੌਕਰਾਨੀ ਨੂੰ ਬਾਥਰੂਮ ਦੇ ਵਿੱਚ ਬੰਦ ਕਰਕੇ ਘਰ ਦੇ ਅੰਦਰੋਂ ਲੁੱਟ ਜਿਹੜੀ ਆ ਕਰਕੇ ਦਿਨ ਦਿਹਾੜੇ ਫਰਾਰ ਹੋ ਜਾਂਦੀ ਹੈ। ਜਿਹੜੇ ਇਸ ਮਾਮਲੇ ਦੇ ਆਈਓ ਨੇ ਪ੍ਰਿਤਪਾਲ, ਉਹਨਾਂ ਨਾਲ ਗੱਲਬਾਤ ਕੀਤੀ ਗਈ। ਉਹਨਾਂ ਨੇ ਕਿਹਾ ਕਿ ਕੋਈ ਵੀ ਵਾਰਦਾਤ ਹੈ ਜਿਹੜੀ ਨਹੀਂ ਹੋਈ। ਫਿਲਹਾਲ ਉਹਨਾਂ ਨੇ ਕਿਹਾ ਕਿ ਜਿਨ੍ਹਾਂ ਦੇ ਘਰ ਇਹ ਘਟਨਾ ਹੋਈ ਹੈ, ਫਿਲਹਾਲ ਜਿਹੜੀ ਹੈ ਨੌਕਰਾਣੀ ਉਹਨੂੰ ਜ਼ਰੂਰ ਜਿਹੜਾ ਕੀ ਹੈ ਕਮਰੇ ਦੇ ਵਿੱਚ, ਬਾਥਰੂਮ ਦੇ ਵਿੱਚ ਬੰਦ ਕੀਤਾ ਗਿਆ ਤੇ ਜਿਹੜੇ ਹੈ ਮਦਈ ਆ ਉਹਨਾਂ ਵੱਲੋਂ ਕੋਈ ਵੀ ਬਿਆਨ ਹਜੇ ਨਹੀਂ ਲਿਖਾਇਆ ਗਿਆ ਕਿ ਹੋਇਆ ਕੀ ਹੈ, ਕਿਹੜੀ ਜਿਹੜੀਆਂ ਚੀਜ਼ਾਂ ਜਿਹੜੇ ਲੁਟੇਰੇ ਆ ਉਹ ਘਰ ਦੇ ਵਿੱਚੋਂ ਲੈ ਕੇ ਫਰਾਰ ਹੋਏ ਆ। ਪਰ ਜਿਹੜੇ ਮਦਈ ਆ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਅੱਜ ਬਿਆਨ ਹੈ ਜਿਹੜੇ ਉਹ ਲਿਖਾਏ ਜਾਣਗੇ। ਹੁਣ ਦੇਖਣਾ ਇਹ ਹੋਏਗਾ ਜਿਹੜੇ ਲੁਟੇਰਿਆਂ ਨੇ ਘਰ ਦੇ ਵਿੱਚ ਦਿਨ ਦਿਹਾੜੇ ਡਾਕਾ ਮਾਰਿਆ ਉਹ ਕਦੋਂ ਤੱਕ ਫੜੇ ਜਾਂਦੇ ਆ ਜਾਂ ਨਹੀਂ ਜਾਂਦੇ, ਆਉਣ ਵਾਲਾ ਸਮੇਂ ਦੱਸੇਗਾ। ਜੁੜੇ Rozana Spokesman ਦੇ ਨਾਲ, ਸੌਰਵ ਅਰੋੜਾ ਰਿਪੋਰਟ। ਧੰਨਵਾਦ।